ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੋਲੜੀ, ਜ਼ਿਲ੍ਹਾ ਰੋਪੜ, ਨੇੜੇ ਦੋਸਤੋ ਅਨੰਦਪੁਰ ਸਾਹਿਬ ਰਹਿ ਜਾਂਦਾ ਤੇ ਤਹਿਸੀਲ ਦੋਸਤੋ ਨੰਗਲ ਡੈਮ ਪੈਂਦੀ ਆ। ਜੇ ਕਿਸੇ ਵੀਰ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਡਬਲ ਜ਼ੀਰੋ ਤਿੰਨ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਬਹੁਤ ਸੋਹਣੀ ਪਹਿਲੇ ਸੂਏ ਸੂਣ ਵਾਲੀ jersey ਵੱਛੀ ਦਿਖਾਊਂਗਾ। ਹਜੇ ਗੱਭਣ ਆ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਕੁਛ ਸਮੇਂ ਦੀ ਕੱਚੀ ਆ, ਪਰ ਦੋਸਤੋ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ jersey ਆ ਵੀਰ ਦੀ, ਕਰਮਾਂ ਵਾਲੀ, ਪਹਿਲਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਜ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ। ਦੋਸਤੋ ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਮੂੰਹ ਤੋਂ ਬਾਈ ਕਹਿੰਦਾ ਦੋ ਦੰਦ। ਹਾਈਟ ਵਾਈਜ਼ ਦੋਸਤੋ ਨਾ ਤਾਂ ਬਾਹਲੀ ਵੱਡੀ ਹੈ ਨਾ ਬਾਹਲੀ ਛੋਟੀ ਹੈ, ਦਰਮਿਆਨੇ ਜਿਹੇ ਕੱਦ ਦੀ jersey ਆ। ਪਹਿਲਾ ਸੂਆ ਸੂੰਦੀ ਹੈ। ਦੁੱਧ ਬਾਈ ਜੀ ਹੁਣ ਦੱਸਦੇ ਆ ਪਹਿਲੇ ਸੂਏ ਹੀ ਕਰਮਾਂ ਵਾਲੀ ਵੀਹ ਬਾਈ ਕਿਲੋ ਦੁੱਧ ਖੁੱਲ੍ਹਾ ਬੜਾ ਆਰਾਮ ਨਾਲ ਚਵਾਜੂ। ਬਾਕੀ ਦੋਸਤੋ ਜੈਸ ਹਿਸਾਬ ਨਾਲ ਹਵਾਨਾ ਕਰਮਾਂ ਵਾਲੀ ਨੇ ਤਿਆਰ ਕੀਤਾ ਹੋਇਆ, ਦੁੱਧ ਇੰਨਾ ਕੁ ਤਾਂ ਬੜਾ ਆਰਾਮ ਨਾਲ ਪਿਆ ਜੂ। ਮਤਲਬ ਦੁੱਧ ਬਾਈ ਜੀ ਹੁਣੇ ਕਹਿੰਦੇ ਤੀਹ ਕਿਲੋ ਤੋਂ ਪਲੱਸ ਦਾ। ਵੱਛੀ ਬਾਈ ਜੀ ਹੁਣੇ ਕਹਿੰਦੇ ਦੁੱਧ ਵੀਹ ਬਾਈ ਕਿਲੋ ਖੁੱਲ੍ਹਾ ਬੜਾ ਆਰਾਮ ਨਾਲ ਚਵਾ ਜੂ। ਅੱਗੇ ਬਾਈ ਜੀ ਹੁਣੇ ਕਹਿੰਦੇ ਜ਼ੈਗ ਦੇ ਸੀਮਨ ਤੋਂ ਪ੍ਰੈਗਨੈਂਟ ਆ ਵੱਛੀ। ਬੋਡੀ ਸਟਰਕਚਰ ਸੋਹਣਾ, ਬੂਥੀ ਬਾਥੀ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਬਾਕੀ ਥਣ ਦੋਸਤੋ ਸੋਹਣੇ, ਚਾਰੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬੈਕ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ। ਜੇ ਦੋਸਤੋ ਖਿੱਚਾਂਗੇ ਤਾਂ ਹਵਾਨਾ ਰਬੜ ਵਾਂਗੂ ਵਧੂਗਾ, ਵਲ ਢਿੱਲ ਹਜੇ ਕਾਫੀ ਪਈ ਆ। ਬੈਕ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ, ਠੰਡੀ ਸੀਲ ਬਹੁਤ ਆ ਵੱਛੀ, ਥੋੜ੍ਹੀ ਜਿਹੀ ਭਲਾਂ 'ਚ ਆ। ਥਣ ਵੇਖ ਸਕਦੇ ਆ ਦੋਸਤੋ ਚਾਰੇ ਬਹੁਤ ਸੋਹਣੇ, ਹੱਥੀਂ ਚੁਆਈ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਪੈਟ ਪੋਟਾ ਸੋਹਣਾ ਚੌੜਾ, ਬੂਥੀ ਬਾਥੀ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਜੇ ਕਿਸੇ ਵੀਰ ਨੇ jersey breed ਉੱਤੇ ਕੰਮ ਕਰਨਾ ਤਾਂ ਦੋਸਤੋ ਚੰਗੀ ਰਹੂਗੀ ਵੱਛੀ। ਜੇ ਕਿਸੇ ਨੇ ਗਾਂਹ ਭਰਾ ਨੇ ਬਰੀਡ ਤਿਆਰ ਕਰਨੀ ਹੈ, ਬਾਕੀ ਪੈਟ ਪੋਟਾ ਚੰਗਾ। ਬਾਕੀ ਦੋਸਤੋ ਪਹਿਲੇ ਸੂਏ ਦੁੱਧ ਚੰਗਾ ਪਿਆ ਜੂ ਵੱਛੀ। ਤੇ ਪ੍ਰਾਈਜ਼ ਬਾਈ ਨੇ ਇੱਕ ਨੰਬਰ ਵੱਛੀ ਦਾ ਰੱਖਿਆ ਹੋਇਆ ਜੈ ਜੀ ਪਚਵੰਜਾ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।